ਜੋ ਲੋਕ ਚਾਹੁੰਦੇ ਉਹ ਹੈ। U-Turn ਅਸੀਂ ਤਾਂ 100 ਵਾਰ ਲਵਾਂਗੇ, ਜੋ ਲੋਕ ਕਹਿਣਗੇ ਉਹਨਾਂ ਅਨੁਸਾਰ ਹੋਵਾਂਗੇ। ਕਈ ਵਾਰ ਜਦ ਫੈਸਲਾ ਪਰਿਵਾਰ ਦਾ ਮੁਖੀ ਕਰਦਾ ਹੈ, ਜਦੋਂ ਉਹਨੂੰ ਪਤਾ ਲੱਗਦਾ ਕਿ ਨਹੀਂ, ਸਾਡਾ ਪਰਿਵਾਰ ਨਹੀਂ ਮੰਨਦਾ, ਸਾਡਾ ਪੰਜਾਬ ਸਾਨੂੰ ਇਹ ਗੱਲ ਦੇ ਨਹੀਂ ਚੰਗਾ ਸਮਝਦਾ, ਅਸੀਂ U-Turn ਲੈ ਲਿਆ, ਲਵਾਂਗੇ ਅਸੀਂ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਬੀਜੇਪੀ ਦੀ ਸਰਕਾਰ, ਸਾਡੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਉਹਨਾਂ ਨੇ ਵੀਰ ਬਾਲ ਦਿਵਸ ਕਿਹਾ, ਉਹਦੇ ਤੇ ਆਬਜੈਕਸ਼ਨ ਲਿਆ, ਉਹਦਾ ਕਦੇ ਐਕਸ਼ਨ ਨਹੀਂ ਇਹਨਾਂ ਨੇ ਕਿਹਾ ਕਿ ਹੋਣਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਵਿਰੋਧੀ ਪਾਰਟੀਆਂ ਟੈਗ ਲਾ ਦਿੰਦੀਆਂ ਨੇ ਕਿ ਪੰਥ ਵਿਰੋਧੀ ਪਾਰਟੀ ਹੈ।
ਜੋ ਜੋ ਕੰਮ ਲੋਕਾਂ ਨੂੰ ਸਹੂਲਤ ਮਿਲ ਰਹੀ ਹੈ, ਤੁਸੀਂ ਦੇਖ ਰਹੇ ਹੋ ਲੱਖਾਂ ਦੀ ਤਾਦਾਦ ਵਿੱਚ ਸੰਗਤ ਹੈ, ਕੋਈ ਔਖਾਈ ਮਿਲ ਰਹੀ ਹੈ? ਕੋਈ ਵੀਆਈਪੀ ਪਾਸ, ਕੋਈ ਵੀਆਈਪੀ ਆਉਂਦਾ ਇਸ ਤਰ੍ਹਾਂ? ਨਹੀਂ, ਵੀਆਈਪੀ ਹੂ ਟੂ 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 ਕਰਦੇ ਅੰਦਰੋਂ ਲੰਘਦੇ ਸੀ।
ਇਹ ਵੀ ਦੋਸ਼ ਆਮ ਆਦਮੀ ਪਾਰਟੀ ਦਾ ਲੱਗਦਾ ਕਿ ਵੀਆਈਪੀ ਕਲਚਰ ਇਹਨਾਂ ਦੇ ਰਾਜ 'ਚ ਜ਼ਿਆਦਾ ਵੱਧ ਗਿਆ, ਸਿਕਿਉਰਿਟੀਜ਼ ਜ਼ਿਆਦਾ ਦਿੱਤੀਆਂ ਗਈਆਂ ਨੇ, ਗਨਮੈਨ ਜ਼ਿਆਦਾ ਦਿੱਤੇ ਗਏ ਨੇ।
ਛੋਟੇ ਵੀਰ, ਮੇਰੇ ਕੋਲ ਜਿਹੜੇ ਕਿ ਐਮਐਲਏ ਕੋਲ 6 ਗਨਮੈਨ ਹੋਣੇ ਚਾਹੀਦੇ, ਮੇਰੇ ਕੋਲ 4 ਨੇ। ਦੇਖੋ, ਇਹ ਵੀ ਤਾਂ ਹੈ ਜਿਹੜਾ ਹੁਣ ਗੈਂਗਸਟਰ ਹੋ ਰਿਹਾ, ਅਸੀਂ ਤਾਂ ਇਕੱਲੇ ਤੁਰਨਾ ਪਸੰਦ ਕਰਦੇ ਹਾਂ, ਲੇਕਿਨ ਸਰਕਾਰ ਦੀ ਤੇ ਪੁਲਿਸ ਦੀ ਸਾਨੂੰ ਐਡਵਾਈਜ਼ਰੀ ਆ ਜਾਂਦੀ ਹੈ ਕਿ ਨਹੀਂ ਜੀ, ਤੁਸੀਂ ਐ ਨਹੀਂ ਕਰਨਾ। ਵੀਆਈਪੀ ਕਲਚਰ ਤੁਹਾਡੇ ਸਾਹਮਣੇ ਹੁੰਦਾ ਸੀ, ਐਮਐਲਏ ਕੋਲ ਅੱਗੇ ਪਿੱਛੇ ਗੱਡੀ, ਮੈਂ ਤਾਂ ਹੁਣ ਮੇਰੇ ਕੋਲ ਇੱਕ ਗੱਡੀ ਹੁੰਦੀ ਹੈ, ਦੋ ਤਿੰਨ ਮੁਲਾਜ਼ਮ ਵਿੱਚ ਬੈਠੇ ਹੁੰਦੇ ਨੇ।
ਵੀਰ ਬਾਦਲ ਹੋਰਾਂ ਨੇ ਪਿਛਲੇ ਦਿਨ ਮਾਫੀ ਮੰਗ ਲਈ, ਕਹਿੰਦੇ ਬੇਅਦਬੀਆਂ ਹੋਈਆਂ ਜੋ ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ।
ਲੋਕ ਦੇ ਹੱਥ 'ਚ ਹੈ, ਮੈਨੂੰ ਨਹੀਂ ਲੱਗਦਾ ਕਿ ਲੋਕ ਮਾਫ ਕਰਨਗੇ ਕਿਉਂਕਿ ਇਹ ਗੁਨਾਹ ਹੋਇਆ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਇਸ ਵੇਲੇ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼ਹੀਦੀ ਜੋੜ ਮੇਲ ਸ਼ੁਰੂ ਹੋ ਚੁੱਕਿਆ ਹੈ। ਇਸ ਦਰਮਿਆਨ ਬਹੁਤ ਸਾਰੀ ਸੰਗਤ ਹੈ ਜਿਹੜੀ ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ, ਸਰਕਾਰ ਵੱਲੋਂ ਵੀ ਜਿਹੜੇ ਸੁਚੱਜੇ ਕਦਮ ਨੇ ਉਹ ਚੁੱਕੇ ਗਏ ਨੇ। ਸੋ ਇਸ ਬਾਰੇ ਪੂਰੀ ਗੱਲਬਾਤ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਲਖਬੀਰ ਰਾਏ ਸਾਡੇ ਨਾਲ ਜੁੜੇ ਨੇ। ਐਮਐਲਏ ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜੀ, ਸ਼ਹੀਦੀ ਜੋੜ ਮੇਲ ਹੈ, ਖਾਸ ਪ੍ਰਬੰਧ ਕੀ ਕੀਤੇ ਗਏ ਨੇ ਇਸ ਵਾਰ ਜੋ ਪਹਿਲਾਂ ਕਦੇ ਨਹੀਂ ਹੋਏ?
ਸਰ, ਜੋ ਪਿਛਲੇ ਸਾਲ ਸੀ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਸਰਕਾਰ ਬਣੀ, ਸਭ ਤੋਂ ਪਹਿਲਾਂ ਅਸੀਂ ਇਹ ਕੀਤਾ ਕਿ ਜਿਹੜੇ ਵੀਆਈਪੀ ਪਾਸ ਹੈ ਉਹ ਬੰਦ ਕੀਤੇ। ਤਕਰੀਬਨ 3000 ਦੇ ਕਰੀਬ ਵੀਆਈਪੀ ਪਾਸ ਇਸ਼ੂ ਹੁੰਦੇ ਸੀ ਘੱਟੋ ਘੱਟ। ਔਰ ਤੁਸੀਂ ਇਹ ਦੇਖ ਲਓ, ਜੇ 3000 ਗੱਡੀ ਆ ਕੇ ਸ਼ਹੀਦੀ ਜੋੜ ਮੇਲੇ 'ਚ ਆਉਂਦੀ ਸੀ, ਵਿੱਚ ਐਂਟਰ ਹੁੰਦੀ ਸੀ, ਤਾਂ ਉਹਦੇ ਨਾਲ ਜਿਹੜਾ ਟ੍ਰੈਫਿਕ ਕੀ ਹਾਲ ਹੁੰਦਾ ਸੀ। ਅਸੀਂ ਸਭ ਤੋਂ ਪਹਿਲਾਂ ਇਹ ਬੰਦ ਕੀਤਾ। ਸਾਡੇ ਵਲੰਟੀਅਰ ਸਾਹਿਬਾਨ ਹੋਰ ਸਾਰੇ ਬੈਠੇ, ਅਸੀਂ ਕਿਹਾ ਕਿ ਕੋਈ ਵੀਆਈਪੀ ਪਾਸ ਨਹੀਂ ਲਊਗਾ, ਨਾ ਸਾਡਾ ਐਮਐਲਏ ਨਾ ਮਿਨਿਸਟਰ। ਉਹਦੇ ਨਾਲ ਬਹੁਤ ਵੱਡੀ ਸਹੂਲਤ ਇਹ ਹੋਈ ਕਿ ਜਿਹੜਾ ਪ੍ਰਬੰਧ ਆ ਉਹ ਸੁਚੱਜਾ ਹੋ ਗਿਆ। ਔਰ ਇਸ ਸਾਲ ਜਿਹੜੇ ਤੁਸੀਂ ਕਹਿੰਦੇ ਆ ਬੈਟਰ ਕੀ ਕੀਤਾ, ਪਿਛਲੇ ਸਾਲ ਨਾਲੋਂ ਬੈਟਰ ਇਹ ਹੈ ਕਿ ਅਸੀਂ ਜਿਹੜੀਆਂ 75 ਬੱਸਿਸ ਲਾਈਆਂ, ਵਨ ਵੇ ਸਾਰੀ ਟ੍ਰੈਫਿਕ ਹੋ ਗਈ। ਸੀਐਮ ਸਾਹਿਬ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ। ਔਰ ਈ ਰਿਕਸ਼ਾ ਲਾਏ ਅਸੀਂ। ਮਤਲਬ ਜਿਹੜੀ ਸੰਗਤ ਨੂੰ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਔਖਾਈ ਨਾ ਆਵੇ, ਸਹੂਲਤ ਮਿਲੇ।
ਜਿਹੜੀ ਬੱਸਿਸ ਕਹਿ ਰਹੇ ਹੋ, ਈ ਰਿਕਸ਼ਾਜ਼ ਕਹਿ ਰਹੇ ਹੋ, ਇਹ ਮੁਫਤ ਸੇਵਾ ਹੈ ਸਾਰੀ ਸੰਗਤ ਦੇ ਲਈ?
ਬਿਲਕੁਲ, ਬਿਲਕੁਲ ਫ੍ਰੀ ਸੇਵਾ ਹੈ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 40 ਲੱਖ ਰੁਪਏ ਟੂਰਿਜ਼ਮ ਡਿਪਾਰਟਮੈਂਟ ਨੂੰ ਇੱਥੇ ਭੇਜਿਆ, ਜਿਹਦੇ ਨਾਲ ਜਿਹੜੇ ਇਹ ਸਾਰੇ ਪ੍ਰਬੰਧ ਹੋਏ ਨੇ। ਪਹਿਲੀ ਵਾਰ ਹੋਇਆ ਕਿ ਇੰਨਾ ਜਿਹੜੀ ਰਾਸ਼ੀ ਪੰਜਾਬ ਸਰਕਾਰ ਵੱਲੋਂ ਆਈ ਆ।
ਟਰੈਕਟਰਾਂ ਨੂੰ ਲੈ ਕੇ ਵੀ ਕੋਈ ਖਾਸ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ? ਵੱਡੇ ਵੱਡੇ ਸਪੀਕਰ ਵੱਜਦੇ ਸੀ, ਮੇਰੇ ਖਿਆਲ ਨਾਲ ਇਸ ਵਾਰ ਘੱਟ ਦੇਖਣ ਨੂੰ ਮਿਲ ਰਹੇ ਨੇ।
ਸਰ, ਇਹ ਸਾਰਿਆਂ ਦਾ ਸਾਡਾ ਮੁੱਢਲਾ ਫਰਜ਼ ਹੈ। ਦੇਖੋ, ਐਡੀ ਮਹਾਨ ਸ਼ਹਾਦਤ ਦੁਨੀਆ ਤੇ ਕਿਤੇ ਨਹੀਂ। ਬਾਬਾ ਜ਼ੋਰਾਵਰ ਸਾਹਿਬ, ਧੰਨ ਬਾਬਾ ਫਤਿਹ ਸਾਹਿਬ ਅਤੇ ਮਾਤਾ ਗੁਜਰ ਕੌਰ ਦੀ ਜਿਹੜੀ ਇਹ ਸ਼ਹਾਦਤ ਹੈ, ਇਹ ਇੱਕ ਇਹ ਧਰਤੀ ਹੈ, ਦੁਨੀਆ ਤੇ ਕਿਤੇ ਹੋਰ ਨਹੀਂ ਹੋ ਸਕਦੀ। ਤੇ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇੱਥੇ ਨਿਮਾਣੇ ਸਿੱਖ ਵਜੋਂ ਆਈਏ, ਨਾ ਕਿ ਅਸੀਂ ਡੀਜੇ ਵਜਾਈਏ, ਨਾ ਹੂਟਰ ਵਜਾਈਏ। ਠੀਕ ਹੈ, ਇਹ ਕੰਮ ਸਾਨੂੰ ਸ਼ੋਭਦੇ ਨਹੀਂ। ਅਸੀਂ ਵੀ ਅਪੀਲ ਕੀਤੀ, ਸਾਡੇ ਜਿਹੜੇ ਉਰੇ ਸਿੰਘ ਸਾਹਿਬ ਆ ਉਹਨਾਂ ਨੇ ਵੀ ਅਪੀਲ ਕੀਤੀ, ਉਹਦਾ ਅਸਰ ਹੋਇਆ। ਲੇਕਿਨ ਫਿਰ ਵੀ ਪੂਰੀ ਤਰ੍ਹਾਂ ਅਸੀਂ ਨਹੀਂ ਕਹਿ ਸਕਦੇ ਬੰਦ ਹੋਇਆ, ਲੇਕਿਨ ਅਗਲੇ ਸਾਲ ਮੈਨੂੰ ਲੱਗਦਾ ਲੋਕ ਹੋਰ ਸਮਝਣਗੇ ਬਿਲਕੁਲ ਇਹ ਜਿਹੜੀ ਸਾਡੇ ਤੇ ਇੱਕ ਬਹੁਤ ਵੱਡੀ ਤੋਹਮਤ ਹੈ, ਉਹ ਬੰਦ ਹੋਊਗੀ।
ਬਤੌਰ MLA ਜੋ ਕੰਮ ਹਜੇ ਤੱਕ ਸ਼ਹੀਦੀ ਸਭਾ ਨੂੰ ਲੈ ਕੇ ਨਹੀਂ ਕਰ ਸਕੇ, ਆਉਣ ਵਾਲੇ ਸਮੇਂ 'ਚ ਉਹ ਕਿਹੜਾ ਕੰਮ ਹੈ ਜਿਹੜਾ ਤੁਹਾਡੇ ਦਿਲ ਦੀ ਇੱਛਾ ਵੀ ਹੈ ਉਹ ਕੀਤਾ ਜਾਵੇ ਸੰਗਤ ਦੀ ਸਹੂਲਤ ਦੇ ਲਈ?
ਦੇਖੋ, ਜਿਹੜੀ ਸੰਗਤ ਹੈ, ਪਿਛਲੇ ਸਾਲ ਜਿਹੜਾ ਪ੍ਰਸ਼ਾਸਨ ਦਾ ਦਾਅਵਾ ਸੀ, ਪ੍ਰਸ਼ਾਸਨ ਦਾ ਮੰਨਣਾ ਸੀ ਕਿ ਉਹ 25 ਲੱਖ ਆਈ ਸੀ। ਔਰ ਅੱਜ ਮੈਂ DC ਸਾਹਿਬ ਤੇ SSP ਸਾਹਿਬ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਪਰਸੋਂ ਤੱਕ 25 ਲੱਖ ਦੇ ਤਕਰੀਬਨ ਅਸੀਂ ਮੰਨਦੇ ਹਾਂ ਕਿ ਸੰਗਤ ਆ ਚੁੱਕੀ। ਇਸ ਵਾਰ 40-45 ਲੱਖ ਸੰਗਤ ਆਊਗੀ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਲਾਂ ਪਿਛਲੇ ਸਾਲ ਆ ਕੇ ਇੱਥੇ ਐਲਾਨ ਕੀਤੇ ਸੀ, ਉਹ ਇੰਪਲੀਮੈਂਟ ਵੀ ਪੂਰੇ ਅਮਲ 'ਚ ਹੋਏ। ਉਹਦੇ ਵਿੱਚ ਅਸੀਂ 8 ਕਰੋੜ ਦੀਆਂ ਟੋਇਲਟਸ ਬਣਾਈਆਂ, ਜਿਹ 'ਚ ਨਹਾਉਣ ਵਾਲੇ ਵਾਸ਼ਰੂਮ ਸੀ, ਲੇਡੀਜ਼ ਟੋਇਲਟ ਸੀ, ਜੈਂਟਸ ਟੋਇਲਟ ਸੀ, ਹੈ ਨਾ ਜੀ, ਤੇ 5 ਸੜਕਾਂ ਸੀ ਜਿਹੜੀਆਂ ਚੌੜੀਆਂ ਕੀਤੀਆਂ ਗਈਆਂ। ਉਹਦੇ ਨਾਲ ਸਹੂਲਤ ਮਿਲੀ। ਲੇਕਿਨ ਜਿਉਂ-ਜਿਉਂ ਸਮਾਂ ਜਾ ਰਿਹਾ, ਸੰਗਤ ਦਾ ਜਿਹੜਾ ਆਉਣਾ ਹੈ ਬਹੁਤ ਵੱਡੀ ਤਾਦਾਦ ਵਿੱਚ ਵਾਧਾ ਹੋ ਰਿਹਾ। ਇਹਦੇ ਲਈ ਸਾਨੂੰ ਜ਼ਰੂਰ ਹੈ ਕਿ ਰਿਹਾਇਸ਼ ਦਾ ਜਿਹੜਾ ਪ੍ਰਬੰਧ ਉਹਨਾਂ ਦਾ ਕੀਤਾ ਜਾਵੇ। ਸਰਕਾਰ ਵੱਲੋਂ ਅਸੀਂ ਮਾਨਯੋਗ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਵਾਰ ਕਿ ਜਿਹੜਾ ਆਉਣ ਵਾਲਾ ਸਾਲ ਹੋਊਗਾ ਉਹਦੇ ਲਈ ਅਸੀਂ ਇਹ ਵੀ ਕੁਝ ਨਾ ਕੋਈ ਇੰਤਜ਼ਾਮ ਕਰੀਏ ਕਿ ਸੰਗਤ ਨੂੰ ਰਹਿਣ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ। ਲੱਖਾਂ ਦੀ ਤਾਦਾਦ ਵਿੱਚ ਸੰਗਤ ਆ ਰਹੀ ਹੈ।
ਐਮਐਲਏ ਸਾਹਿਬ, ਤੁਸੀਂ ਕਹਿ ਰਹੇ ਹੋ ਸੜਕਾਂ ਤਾਂ ਬਣਾਈਆਂ ਨੇ, ਕੁਝ ਸੜਕਾਂ ਹਜੇ ਵੀ ਟੁੱਟੀਆਂ ਹੋਈਆਂ ਨੇ। ਉਹ ਕੁਝ ਲੋਕਾਂ ਦੇ ਮਨਾਂ 'ਚ ਹੈ ਵੀ ਇਹ ਸਭਾ ਤੋਂ ਪਹਿਲਾਂ ਕਿਉਂ ਨਹੀਂ ਬਣਾਈਆਂ ਗਈਆਂ, ਦੇਰੀ ਕਿਉਂ ਹੋ ਗਈ?
ਬਿਲਕੁਲ ਸਹੀ ਕਿਹਾ। ਦੇਖੋ, ਮੈਂ ਇਸ ਗੱਲ ਨੂੰ ਮੰਨਦਾ, ਮੇਰੇ ਵੀ ਮਨ 'ਚ ਦਰਵ ਹੈ ਕਿ ਅਸੀਂ ਬਹੁਤ ਵਧੀਆ ਸੁਚੱਜਾ ਪ੍ਰਬੰਧ ਕਰੇ, ਲੇਕਿਨ ਸੜਕਾਂ ਦੇ ਕਿਤੇ ਨਾ ਕਿਤੇ ਕਮੀ ਆਈ। ਉਹਦਾ ਰੀਜ਼ਨ ਇਹ ਹੈ ਕਿ ਜਿਹੜੀ ਦਿੱਲੀ ਦੀ BJP ਸਰਕਾਰ ਹੈ, ਉਹਨੇ RDF ਦਾ 5600 ਕਰੋੜ ਤੇ ਸਾਡਾ ਮੈਡੀਕਲ ਦਾ 2800 ਕਰੋੜ, 8000 ਤੋਂ ਕਰੋੜ ਤੋਂ ਉੱਪਰ ਉਹਨਾਂ ਕੋਲ ਪੈਸਾ ਪਿਆ। ਜੇ ਉਹ ਪੈਸਾ ਆ ਜਾਂਦਾ ਮੌਕੇ ਸਿਰ, ਫਿਰ ਨਾਲ ਦੀ ਨਾਲ ਸੜਕਾਂ ਵੀ ਹੁੰਦੀਆਂ। ਔਰ ਇੱਕ ਦੂਜੀ ਗੱਲ, ਇੱਕ ਸਾਡੇ ਵੀਰ ਨੇ ਇੱਥੇ ਲਾਈਵ ਹੋ ਕੇ ਗੱਲ ਕੀਤੀ ਸੀ, ਜਿਹੜੀ ਲਿੰਕਨ ਕਾਲਜ ਆ ਉਧਰਲੇ ਪਾਸੇ, ਕਿ ਇਹ ਸੜਕ ਜਿਹੜੀ ਬਣੀ ਨਹੀਂ, ਉਹਦੇ ਰੀਜ਼ਨ ਹੈ ਵੀਰ ਜੀ, ਉਹਦੇ ਰੀਜ਼ਨ ਇਹ 8 ਫੁੱਟ ਡੂੰਘਾ ਅਸੀਂ ਸੀਵਰੇਜ ਪਾਇਆ ਉੱਥੇ। ਉਹ ਲੋਕਾਂ ਨੂੰ ਕਦੇ ਸੀਵਰੇਜ ਦੀ ਸਹੂਲਤ ਨਹੀਂ ਸੀ, ਸਹੂਲਤ ਦਿੱਤੀ। ਔਰ ਜਿਹੜੇ ਸਾਡੇ ਐਕਸੀਅਨ ਵਗੈਰਾ ਨੇ, ਇੰਜੀਨੀਅਰ ਵਗੈਰਾ, ਉਹਨਾਂ ਦਾ ਇਹ ਮੰਨਣਾ ਸੀ ਕਿ ਜੇ ਅਸੀਂ ਹੁਣੇ ਇਹ ਸੜਕ ਬਣਾ ਦਿੰਦੇ ਹਾਂ ਤਾਂ ਇਹ ਦਬੂਗੀ, ਸਰਕਾਰ ਦਾ ਤੇ ਲੋਕਾਂ ਦਾ ਪੈਸਾ ਖਰਾਬ ਹੋਊਗਾ। ਅਸੀਂ ਪੈਸਾ ਉਹਨਾਂ ਕੋਲ ਜਮ੍ਹਾਂ ਕਰਾ ਚੁੱਕੇ ਹਾਂ, ਇਸ ਕਰਕੇ ਅਸੀਂ ਉਹ ਜਿਹੜੀ ਪੀਸੀ ਨਹੀਂ ਪਾਈ ਕਿ ਹਾਲ ਇੱਕ ਬਰਸਾਤ ਉਹਨੇ ਦੱਬਣਾ, ਉਹ ਤੋਂ ਬਾਅਦ ਪੀਸੀ ਪਊਗੀ।
ਤਾਂ ਤੁਸੀਂ ਦਾਅਵਾ ਕੀਤਾ ਕਿ ਅਸੀਂ ਸੰਗਤ ਲਈ ਬਹੁਤ ਬਹੁਤ ਕੁਝ ਕੀਤਾ। ਆਮ ਆਦਮੀ ਪਾਰਟੀ ਦੇ ਵਿਰੋਧੀ ਪਾਰਟੀਆਂ ਟੈਗ ਲਾ ਦਿੰਦੀਆਂ ਨੇ ਕਿ ਪੰਥ ਵਿਰੋਧੀ ਪਾਰਟੀ ਆ।
ਤੁਸੀਂ ਦੇਖ ਸਕਦੇ ਹੋ ਜੋ ਕੰਮ ਆਮ ਆਦਮੀ ਪਾਰਟੀ ਸਰਕਾਰ ਦੇ ਇੱਥੇ ਹੋਏ ਨੇ, ਠੀਕ ਹੈ ਜੀ, ਉਹ ਕਦੇ ਪਹਿਲਾਂ ਹੋਏ? ਜੋ ਜੋ ਕੰਮ ਲੋਕਾਂ ਨੂੰ ਸਹੂਲਤ ਮਿਲ ਰਹੀ ਹੈ, ਤੁਸੀਂ ਦੇਖ ਰਹੇ ਹੋ ਲੱਖਾਂ ਦੀ ਤਾਦਾਦ ਵਿੱਚ ਸੰਗਤ ਹੈ, ਕੋਈ ਔਖਾਈ ਮਿਲ ਰਹੀ ਆ? ਕੋਈ ਵੀਆਈਪੀ ਪਾਸ, ਕੋਈ ਵੀਆਈਪੀ ਆਉਂਦਾ ਇਸ ਤਰ੍ਹਾਂ? ਨਹੀਂ। ਵੀਆਈਪੀ ਹੂ ਟੂ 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 ਕਰਦੇ ਅੰਦਰੋਂ ਲੰਘਦੇ ਸੀ, ਸੰਗਤ ਨੂੰ ਕੋਈ ਔਖਾਈ ਨਹੀਂ। ਇਸ ਵਾਰ ਪੂਰਨ ਤੌਰ ਤੇ ਰੋਕ ਹੈ। ਬੱਸਾਂ ਦੀ ਫ੍ਰੀ ਸੇਵਾ ਹੈ, ਪਾਰਕਿੰਗ ਅਸੀਂ ਸਰਕਾਰ ਵੱਲੋਂ ਬਾਹਰ ਪੈਸੇ ਦੀ ਕਿਸਾਨ ਵੀਰਾਂ ਤੋਂ ਲੈ ਕੇ ਪਾਰਕਿੰਗਾਂ ਕਰਵਾ ਰਹੇ ਹਾਂ। ਇੰਨੀ ਵਧੀਆ ਪ੍ਰਬੰਧ ਜਿਹੜੇ ਇਹ ਆਮ ਆਦਮੀ ਪਾਰਟੀ ਸਰਕਾਰ ਨੇ ਕਰੇ ਨੇ। ਤੇ ਜਿਹੜੇ ਦਾਅਵੇ ਕਰਦੇ ਕਿ ਅਸੀਂ ਪੰਥਕ ਹੈ, ਉਹ ਤੁਹਾਡੇ ਸਾਹਮਣੇ ਹੈ ਵੀ ਉਹਨਾਂ ਨੇ ਕੀ ਕੀਤਾ। ਤੁਸੀਂ ਇੱਕ ਗੱਲ ਗਿਣਾ ਦਿਓ ਕਿ ਉਹਨਾਂ ਨੇ ਇੱਥੇ ਆਹ ਕੰਮ ਕੀਤਾ, ਆਪਾਂ ਮੰਨ ਜਾਂਗੇ।
ਗੱਲ ਪੰਥਕ ਪਾਰਟੀ ਦੀ ਕਰ ਰਹੇ ਹਾਂ। ਸੁਖਬੀਰ ਬਾਦਲ ਹੋਰਾਂ ਨੇ ਪਿਛਲੇ ਦਿਨ ਮਾਫੀ ਮੰਗ ਲਈ, ਕਹਿੰਦੇ ਬੇਅਦਬੀਆਂ ਹੋਈਆਂ ਜੋ ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ। ਕੀ ਲੱਗਦਾ ਹੈ ਕਿ ਹੁਣ ਇਹ ਮੁੱਦਾ ਜਿਹੜਾ ਸਿਆਸੀ ਪੱਧਰ ਤੇ ਖਤਮ ਹੋ ਜਾਊਗਾ?
ਦੇਖੋ, ਜਿਹੜੀ ਸੰਗਤ ਹੈ ਉਹ ਬਹੁਤ ਵੱਡੀ ਹੈ, ਉਹਨੇ ਫੈਸਲਾ ਕਰਨਾ, ਲਖਵੀਰ ਸਿੰਘ ਰਾਏ ਨੇ ਫੈਸਲਾ ਨਹੀਂ ਕਰਨਾ। ਪਰ ਮੈਂ ਕਹਿੰਦਾ ਮਾਫੀ ਕਿਸੇ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਨਹੀਂ ਹੁੰਦੀ। ਜਿਹੜਾ ਐਡੇ ਐਡੇ ਗੁਨਾਹ ਹੋਏ ਆ, ਅੱਜ ਵੀ ਅਸੀਂ ਦੇਖ ਰਹੇ ਆ, ਸੋਸ਼ਲ ਮੀਡੀਆ ਤੇ ਚੱਲ ਰਿਹਾ, ਲੋਕ ਦੇ ਹੱਥ 'ਚ। ਮੈਨੂੰ ਨਹੀਂ ਲੱਗਦਾ ਕਿ ਲੋਕ ਮਾਫ ਕਰਨਗੇ ਕਿਉਂਕਿ ਇਹ ਗੁਨਾਹ ਹੋਇਆ।
ਵੀਆਈਪੀ ਦੀ ਗੱਲ ਕਰ ਰਹੇ ਸੀ ਤੁਸੀਂ, ਪਾਸਿਸ ਬੰਦ ਕਰਤੇ, ਇਹ ਵੀ ਦੋਸ਼ ਆਮ ਆਦਮੀ ਪਾਰਟੀ ਦਾ ਲੱਗਦਾ ਕਿ ਵੀਆਈਪੀ ਕਲਚਰ ਇਹਨਾਂ ਦੇ ਰਾਜ 'ਚ ਜ਼ਿਆਦਾ ਵੱਧ ਗਿਆ, ਸਿਕਿਉਰਿਟੀਜ਼ ਜ਼ਿਆਦਾ ਦਿੱਤੀਆਂ ਗਈਆਂ ਨੇ, ਗਨਮੈਨ ਜ਼ਿਆਦਾ ਦਿੱਤੇ ਗਏ ਨੇ।
ਛੋਟੇ ਵੀਰ, ਮੇਰੇ ਕੋਲ ਜਿਹੜੇ ਕਿ ਐਮਐਲਏ ਕੋਲ 6 ਗਨਮੈਨ ਹੋਣੇ ਚਾਹੀਦੇ, ਮੇਰੇ ਕੋਲ 4 ਨੇ।
ਮਤਲਬ ਪਹਿਲਾਂ ਵਾਲੇ ਐਮਐਲਏ ਨਾਲੋਂ ਤੁਸੀਂ ਘੱਟ ਗਨਮੈਨ ਰੱਖੇ ਨੇ?
ਬਿਲਕੁਲ, 4 ਗਨਮੈਨ ਨੇ ਜਿਹੜੇ ਮੈਨੂੰ। ਦੇਖੋ, ਇਹ ਵੀ ਤਾਂ ਹੈ ਜਿਹੜਾ ਹੁਣ ਗੈਂਗਸਟਰ ਹੋ ਰਿਹਾ। ਅਸੀਂ ਤਾਂ ਇਕੱਲੇ ਤੁਰਨਾ ਪਸੰਦ ਕਰਦੇ ਹਾਂ, ਲੇਕਿਨ ਸਰਕਾਰ ਦੀ ਤੇ ਪੁਲਿਸ ਦੀ ਸਾਨੂੰ ਐਡਵਾਈਜ਼ਰੀ ਆ ਜਾਂਦੀ ਹੈ ਕਿ ਨਹੀਂ ਜੀ, ਤੁਸੀਂ ਐ ਨਹੀਂ ਕਰਨਾ। ਮੈਂ ਤਾਂ ਇਕੱਲਾ ਸਕੂਟਰ ਤੇ ਵੀ ਚਲਾ ਜਾਂਦਾ ਇੱਥੇ ਜਾ ਕੇ, ਪਰ ਜਦੋਂ ਐਡਵਾਈਜ਼ਰੀ ਆਉਂਦੀ ਸਾਨੂੰ ਮੰਨਣੀ ਪੈਂਦੀ ਹੈ ਕਿ ਨਹੀਂ ਜੀ, ਮਾਹੌਲ ਖਰਾਬ ਹੈ। ਤੋ ਜਿਹੜਾ ਵੀਆਈਪੀ ਕਲਚਰ ਅੱਗੇ ਦਾ, ਜਿਹੜੇ ਵੀਆਈਪੀ ਕਲਚਰ ਤੁਹਾਡੇ ਸਾਹਮਣੇ ਹੁੰਦਾ ਸੀ, ਐਮਐਲਏ ਕੋਲ ਅੱਗੇ ਪਿੱਛੇ ਗੱਡੀ, ਮੈਂ ਤਾਂ ਮੇਰੇ ਕੋਲ ਇੱਕ ਗੱਡੀ ਹੁੰਦੀ ਹੈ, ਦੋ ਤਿੰਨ ਮੁਲਾਜ਼ਮ ਵਿੱਚ ਬੈਠੇ ਹੁੰਦੇ ਨੇ।
ਆਪ ਨਾਲ ਗੱਠਜੋੜ ਕਾਂਗਰਸ ਦਾ ਪੰਜਾਬ 'ਚ ਉਹ ਕਿਵੇਂ ਦੇਖਦੇ ਹੋ? ਹਾਲਾਂਕਿ ਕਾਂਗਰਸ ਦੀ ਜਿਹੜੀ ਪੰਜਾਬ ਲੀਡਰਸ਼ਿਪ ਆ ਉਹ ਕਹਿ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਨਹੀਂ ਕਰਨਾ ਚਾਹੁੰਦੇ ਗੱਠਜੋੜ।
ਸਰ ਦੇਖੋ, ਇਹ ਹਾਈ ਕਮਾਂਡ ਨੇ ਕਰਨਾ, ਪਰ ਜੇ ਉਹ ਕਹਿੰਦੇ ਨੇ, ਸਾਡੇ ਵਾਲੇ ਕਦ ਕਹਿੰਦੇ ਕਿ ਗੱਠਜੋੜ ਹੋਣਾ ਚਾਹੀਦਾ। ਦੇਖੋ, ਇਹ ਲੋਕਾਂ ਦੀ ਚਹੇਤੀ ਪਾਰਟੀ ਅੱਜ ਦੀ, ਉਹ ਹਾਈ ਕਮਾਂਡ ਨੇ ਦੇਖਣਾ, ਪਰ ਜਿਹੜਾ ਸਾਡਾ ਨਿੱਜੀ ਹੈ, ਅਸੀਂ ਤਾਂ ਆਪ ਇਹ ਕਹਿੰਦੇ ਕਿ ਪਾਰਟੀ ਨੂੰ ਇੰਡੀਪੈਂਡੈਂਟ ਲੜਨਾ ਚਾਹੀਦਾ।
ਲੱਗਦਾ ਨਹੀਂ ਤੁਹਾਨੂੰ ਕਿ ਜਿਹੜੇ ਕਾਂਗਰਸ ਦੇ ਜਿਹੜੇ ਦਾਗ ਨੇ ਉਹ ਤੁਸੀਂ ਆਪਦੇ ਸਿਰ ਲੈ ਲਓਗੇ ਜਦੋਂ ਗੱਠਜੋੜ ਹੋ ਜਾਊਗਾ? ਉਹਦਾ ਲੋਸ ਹੈ, ਕਿਤੇ ਨਾ ਕਿਤੇ ਪਾਰਟੀ ਨੂੰ ਝੱਲਣਾ ਪੈ ਸਕਦਾ ਹੈ।
ਦੇਖੋ, ਇਹ ਜਿਹੜੀ ਸਾਡੀ ਹਾਈ ਕਮਾਂਡ ਹੈ, ਉਹ ਬਹੁਤ ਕੁਝ ਸੋਚਣਾ ਪੈਂਦਾ। ਆਪਾਂ ਛੋਟੇ ਲੈਵਲ ਤੇ ਸੋਚਦੇ ਆ, ਉਹਨਾਂ ਨੇ ਪੂਰੇ ਇੰਡੀਆ ਲੈਵਲ ਤੇ ਸੋਚਣਾ। ਆ ਜਿਹੜਾ ਚੱਲ ਰਿਹਾ, ਦੇਖੋ, ਪੰਜਾਬ ਨਾਲ 8000 ਕਰੋੜ ਤਾਂ ਸਿੱਧੀ ਧੱਕਾ ਹੈ। ਹੋਰ ਜਿਹੜੇ ਸਾਡੇ ਤੇ ਕੱਟ ਲੱਗ ਰਹੇ, ਪੰਜਾਬ ਨਾਲ ਬੇਇਨਸਾਫੀ ਹੋ ਰਹੀ ਹੈ, ਉਹ ਕਿਤੇ ਨਾ ਕਿਤੇ ਜਿਹੜੀ ਸਾਡੀ ਹਾਈ ਕਮਾਂਡ ਉਹ ਸੋਚਦੀ ਹੋਊਗੀ। ਕਿਸੇ ਦਾ ਮਨ ਤਾਂ ਨਹੀਂ ਕਰਦਾ ਕਿ ਅਸੀਂ ਇਹ ਗੱਲ ਕਰੀਏ, ਲੇਕਿਨ ਨੈਸ਼ਨਲ ਇੰਟਰਸਟ ਨੂੰ ਦੇਖਦੇ ਹੋਏ ਕਈ ਵਾਰ ਪਾਰਟੀਆਂ ਸਮਝੌਤਾ ਕਰ ਲੈਂਦੀਆਂ ਨੇ।
ਸੋ ਐਮਐਲਏ ਸਾਹਿਬ, ਇੱਕ ਮਾਤਮੀ ਬਿਗਲ ਪਿਛਲੇ ਦਿਨੀ ਇਹ ਮੁੱਖ ਮੰਤਰੀ ਸਾਹਿਬ ਨੇ ਐਲਾਨ ਵੀ ਕੀਤਾ ਸੀ, ਵਾਪਸ ਲੈਣਾ ਪੈ ਗਿਆ। ਵਿਰੋਧੀ ਪਾਰਟੀਆਂ ਨੇ ਮਜ਼ਾਕ ਵੀ ਉਡਾਇਆ ਕਿ U-Turn ਲੈਣ 'ਚ ਸਰਕਾਰ ਹੈ ਜਿਹੜੀ ਮਾਹਰ ਹੈ। ਇਹ ਕੀ ਚੱਕਰ ਪੈ ਗਿਆ ਸੀ ਆਖਰ ਵੀ ਮਾਤਮੀ ਬਿਗਲ ਸ਼ਬਦ ਗਲਤ ਹੋ ਗਿਆ ਜਾਂ ਫਿਰ ਇਹ ਧੁਨ ਸੀ ਜਿਹੜੀ ਵਜਾਉਣੀ ਸੀ, ਇਹੀ ਪਸੰਦ ਨਹੀਂ ਆਈ ਸੰਗਤ ਨੂੰ?
ਜਿਸ ਦਿਨ ਇਹ ਫੈਸਲਾ ਹੋਇਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਮੀਟਿੰਗ ਸੀ, ਮੈਂ ਵੀ ਵਿੱਚ ਸੀ, ਸਾਡੇ ਅਫਸਰ ਸਾਹਿਬਾਨ ਵੀ ਵਿੱਚ ਸੀ। ਸਾਡੇ ਮੁੱਖ ਮੰਤਰੀ ਦੀ ਇਹ ਮਨ ਦੀ ਇੱਛਾ ਸੀ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਸੀ ਕਿ ਜਦੋਂ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਸ਼ਹਾਦਤ ਦਾ ਟਾਈਮ ਹੁੰਦਾ ਹੈ, ਉਹਦੇ ਵਿੱਚ ਜਿਹੜਾ ਇੱਕ ਸਾਇਰਨ ਵੱਜੇ, ਪੰਜਾਬ ਦੇ ਲੋਕ, ਫਤਿਹਗੜ੍ਹ ਸਾਹਿਬ ਦੇ ਲੋਕ ਸਾਰੇ ਉੱਥੇ ਰੁਕ ਕੇ ਅਰਦਾਸ ਕਰਨ, ਜਿੱਥੇ ਕੋਈ ਕੰਮ ਕਰਦਾ ਜਾਂ ਜਿੱਥੇ ਇੱਥੇ ਮੱਥਾ ਟੇਕਣਾ, ਕਿ ਅਰਦਾਸ ਹੋਵੇ ਜਾਂ ਮੂਲ ਮੰਤਰ ਜਾਂ ਜੋ ਵੀ ਬੰਦਾ ਕਿਸੇ ਧਰਮ ਦਾ ਆਪਣੇ ਅਨੁਸਾਰ ਆਪਣੀ ਅਕੀਦਾ ਕਰੇ। ਮੇਨ ਮਕਸਦ ਉਹਦਾ ਇਹ ਸੀ। ਮੈਂ ਉੱਥੇ ਕਿਹਾ ਸੀ ਕਿ ਇਹ ਵਰਡ ਥੋੜ੍ਹਾ ਜਿਹਾ ਆਬਜੈਕਸ਼ਨ ਹੋ ਸਕਦਾ, ਲੇਕਿਨ ਮੀਡੀਆ ਵਾਲਿਆਂ ਨੇ ਸ਼ਾਇਦ ਨਹੀਂ ਦੇਖਿਆ। ਤੇ ਮੈਂ ਧੰਨਵਾਦ ਵੀ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਉਹਨਾਂ ਨੇ ਜਦੋਂ ਜਥੇਬੰਦੀਆਂ ਨੇ ਇਤਰਾਜ਼ ਕੀਤਾ, ਨਾਲ ਦੀ ਨਾਲ ਉਹਨਾਂ ਨੇ ਵਾਪਸ ਲਿਆ। ਇਹ ਤਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਲੋਕਾਂ ਦਾ ਮੁੱਖ ਮੰਤਰੀ ਹੈ, ਲੋਕਾਂ ਅਨੁਸਾਰ ਗੱਲ ਕਰਦਾ ਹੈ। ਲੇਕਿਨ ਭਾਵਨਾ ਅੱਜ ਵੀ ਗਿਆਨੀ ਹਰਪਾਲ ਸਿੰਘ ਜੀ ਕਥਾ ਕਰ ਰਹੇ ਸੀ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆਏ, ਤਾਂ ਉਹਨਾਂ ਨੇ ਵੀ ਇਹੀ ਮੰਨਿਆ ਕਿ ਤੁਹਾਡੀ ਜਿਹੜੀ ਮਨਸ਼ਾ ਉਹ ਗਲਤ ਨਹੀਂ ਸੀ। ਉਹਨਾਂ ਲਾਈਵ ਟੈਲੀਕਾਸਟ ਦੇ ਸਕਦੇ ਕਿ ਮਨਸ਼ਾ ਗਲਤ ਨਹੀਂ ਸੀ, ਵਰਡ ਯੂਜ਼ ਗਲਤ ਹੋ ਗਿਆ। ਔਰ ਜੇ ਇਹ ਸ਼੍ਰੋਮਣੀ ਕਮੇਟੀ ਅਕਾਲੀ ਦਲ ਨੇ ਇਤਰਾਜ਼ ਕੀਤਾ ਹੈ, ਉਹ ਵਾਪਸ ਹੋ ਗਿਆ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਬੀਜੇਪੀ ਦੀ ਸਰਕਾਰ, ਸਾਡੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਉਹਨਾਂ ਨੇ ਵੀਰ ਬਾਲ ਦਿਵਸ ਕਿਹਾ, ਉਹਦੇ ਤੇ ਆਬਜੈਕਸ਼ਨ ਲਿਆ, ਉਹਦਾ ਕਦੇ ਐਕਸ਼ਨ ਨਹੀਂ ਇਹਨਾਂ ਨੇ ਕਿਹਾ ਕਿ ਹੋਣਾ ਚਾਹੀਦਾ। ਉਹਦਾ ਕਦੇ ਉੱਥੇ ਜਾ ਕੇ ਰੌਲਾ ਨਹੀਂ ਪਾਇਆ, ਕਦੇ ਜਾ ਕੇ ਧਰਨੇ ਨਹੀਂ ਲਾਏ ਕਿ ਉਹ ਬੰਦ ਹੋਣਾ ਚਾਹੀਦਾ, ਉਹਨੂੰ ਜਿਹੜਾ ਇਹ ਨਾਂ ਦੇਣਾ ਚਾਹੁੰਦੇ ਕਿ ਉਹ ਨਾ ਹੋਣਾ ਚਾਹੀਦਾ। ਸੋ ਇਹ ਜਿਹੜੇ ਪੰਜਾਬ ਸਰਕਾਰ ਤੇ ਬੇਮਤਲਬ ਆਬਜੈਕਸ਼ਨ ਲਾਉਂਦੇ ਨੇ, ਬੇਮਤਲਬ ਇਹਨਾਂ ਦੇ ਐਲੀਗੇਸ਼ਨ ਸੀ। ਜਿਹੜੀ ਮਨਸਾ ਸੀ ਸਰਕਾਰ ਦੀ ਸਪਸ਼ਟ ਸੀ ਕਿ ਐਡੀ ਵੱਡੀ ਮਹਾਨ ਸ਼ਹਾਦਤ ਹੈ। ਅਸੀਂ ਇੱਥੇ ਦੇਖਦੇ ਹਾਂ ਕਿ ਸਿੰਘ ਸਭਾ ਤੇ ਜੋੜ ਮੇਲ ਤੇ ਬਹੁਤ ਸੰਗਤ ਆਈ ਹੈ, ਲੇਕਿਨ ਬਹੁਤ ਸੰਗਤ ਉਹ ਵੀ ਜਿਹੜੀ ਪਿੰਡਾਂ 'ਚ ਕੰਮ ਕਰਦੀ ਹੈ, ਲੰਗਰਾਂ 'ਚ, ਉਹਦੇ ਵਾਸਤੇ ਇੱਕ ਸਾਇਰਨ ਵੱਜਣਾ ਸੀ ਤੇ ਅਰਦਾਸ ਸਾਰਿਆਂ ਨੇ ਕਰਨੀ ਸੀ। ਇਹਦਾ ਮਕਸਦ ਸਿਰਫ ਇੰਨਾ ਸੀ।
ਵਿਰੋਧੀ ਪਾਰਟੀਆਂ ਕਹਿੰਦੇ ਨੇ U-Turn ਲੈਂਦੇ ਨੇ, ਫਿਰ U-Turn ਵਾਲਾ ਤੁਹਾਡਾ ਇੱਕ ਟੈਗ ਲਾਤਾ ਹਰ ਇੱਕ ਫੈਸਲਾ।
ਦੇਖੋ, ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਜੋ ਲੋਕ ਚਾਹੁੰਦੇ ਉਹ ਹੈ। U-Turn ਅਸੀਂ ਤਾਂ 100 ਵਾਰ ਲਵਾਂਗੇ, ਜੋ ਲੋਕ ਕਹਿਣਗੇ ਉਹਨਾਂ ਅਨੁਸਾਰ ਹੋਵਾਂਗੇ। ਕਈ ਵਾਰ ਜਦ ਫੈਸਲਾ ਪਰਿਵਾਰ ਦਾ ਮੁਖੀ ਕਰਦਾ, ਜਦੋਂ ਉਹਨੂੰ ਪਤਾ ਲੱਗਦਾ ਕਿ ਨਹੀਂ, ਸਾਡਾ ਪਰਿਵਾਰ ਨਹੀਂ ਮੰਨਦਾ, ਸਾਡਾ ਪੰਜਾਬ ਸਾਨੂੰ ਇਹ ਗੱਲ ਦੇ ਨਹੀਂ ਚੰਗਾ ਸਮਝਦਾ, ਅਸੀਂ U-Turn ਲੈ ਲਿਆ, ਲਵਾਂਗੇ। ਅਸੀਂ ਲੋਕਾਂ ਦੇ ਹਿੱਤ 'ਚ ਲਵਾਂਗੇ, ਲੋਕਾਂ ਦੀ ਸਰਕਾਰ, ਉਹਨਾਂ ਸਾਨੂੰ, ਅਸੀਂ ਤਾਂ ਉਹਨਾਂ ਦੇ ਨੌਕਰ ਹਾਂ, ਜੋ ਲੋਕ ਕਹਿੰਦੇ ਅਸੀਂ ਉਹ ਕਰਨਾ।
ਵਿਰੋਧੀ ਪਾਰਟੀਆਂ ਵੀ ਹੁਣ ਲਗਾਤਾਰ ਸਵਾਲ ਚੁੱਕ ਰਹੀਆਂ ਨੇ।
ਨਹੀਂ, ਵਿਰੋਧੀਆਂ ਨੇ ਤਾਂ ਕਹਿਣੀ ਹੁੰਦਾ। ਦੇਖੋ, ਲੋਕਤੰਤਰ ਦੇ ਵਿੱਚ ਕੌਣ ਬੜਾ ਜੀ? ਲੋਕ। ਜੋ ਲੋਕ ਚਾਹੁੰਦੇ ਉਹ ਫੈਸਲੇ ਹੋਣੇ ਚਾਹੀਦੇ ਆ। ਸਰਕਾਰ ਤਾਂ ਲੋਕਾਂ ਅਨੁਸਾਰ ਚੱਲੂਗੀ ਨਾ, ਜੋ ਲੋਕ ਚਾਹੁੰਦੇ ਨੇ। ਜੇ ਅੜਵਾਈ ਕਰਾਂਗੇ ਤਾਂ ਸਰਕਾਰ ਲੋਕਾਂ ਨੇ ਬਣਾਈ ਹੈ, ਫਿਰ ਅਸੀਂ ਉਹਦੇ ਸੇਵਾਦਾਰ ਕਿੱਥੋਂ ਹੋਏ?
ਲੱਗਦਾ ਵੀ ਤੁਹਾਨੂੰ ਹੁਣ ਸੋਚਦੇ ਹੋ ਵੀ ਅਗਲੇ ਸਾਲ ਇਸ ਜਿਹੜਾ ਸ਼ਬਦ ਹੈ, ਮਾਤਮੀ ਸ਼ਬਦ ਤੁਸੀਂ ਕਹਿ ਰਹੇ ਹੋ, ਇਹ ਥੋੜ੍ਹਾ ਜਿਹਾ ਆਬਜੈਕਸ਼ਨੇਬਲ ਹੋ ਗਿਆ, ਇਸ ਨੂੰ ਚੇਂਜ ਕਰਕੇ ਦੁਬਾਰਾ ਇਸ ਤਰ੍ਹਾਂ ਦਾ ਐਲਾਨ ਕੀਤਾ ਜਾਊਗਾ ਜਾਂ ਇਸ ਤਰ੍ਹਾਂ ਦਾ ਕਦਮ ਪ੍ਰਸ਼ਾਸਨ ਵੱਲੋਂ ਚੁੱਕਿਆ ਜਾਊਗਾ?
ਦੇਖੋ, ਸਾਡੇ ਮਰਹੂਮ ਇੱਥੋਂ ਦੇ MLA ਹੋਏ ਸਰਦਾਰ ਵੀਰ ਦਵਿੰਦਰ ਸਿੰਘ, ਬੜੇ ਵਿਦਵਾਨ ਸੀ। ਉਹਨਾਂ ਨੇ ਵੀ ਇਹ ਇੱਕ ਮੁੱਦਾ ਉਠਾਇਆ ਸੀ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਤੁਸੀਂ ਦੇਖੋਗੇ ਫੋਰਨ ਕੰਟਰੀ 'ਚ ਵੀ ਹੁੰਦਾ, ਜਦੋਂ ਈਸਾ ਮਸੀਹ ਜੀ ਦਾ ਆਉਂਦਾ ਟਾਈਮ ਤਾਂ ਉੱਥੇ ਸਾਇਰਨ ਵੱਜਦੇ ਨੇ, ਲੋਕ ਪ੍ਰੇਅਰ ਕਰਦੇ ਆ ਉੱਥੇ ਉਹਨਾਂ ਧਰਮ ਦੇ ਅਨੁਸਾਰ। ਸਾਡੀ ਸਰਕਾਰ ਦੀ ਮਨਸ਼ਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਮਨਸ਼ਾ ਇਹੀ ਸੀ ਕਿ ਸਾਰੇ ਇਕੱਠੇ ਹੋ ਕੇ ਅਸੀਂ ਉਹ ਟਾਈਮ ਸਾਰਾ ਪੰਜਾਬ ਰੁਕ ਜਾਵੇ ਤੇ ਉੱਧਰ ਅਸੀਂ ਇੱਕ ਚਿੱਤ ਹੋ ਕੇ ਰੱਬ ਨੂੰ ਯਾਦ ਕਰੀਏ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ, ਜਿਹਨੂੰ ਕਿ ਇਹ ਗਲਤ ਰੰਗਤ ਦਿੱਤੀ ਗਈ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਸੀ ਜੇ ਆਬਜੈਕਸ਼ਨ ਹੈ ਕਿ ਨਹੀਂ, ਇਹ ਵਰਡ ਇਹ ਯੂਜ਼ ਕਰੋ ਜੀ ਤੇ ਕਰੋ ਜ਼ਰੂਰ, ਲੇਕਿਨ ਉਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਰਿਆ, ਉਹਨਾਂ ਨੇ ਵਿਰੋਧ ਕਰਨਾ।
ਕਈ ਵਾਰ ਇਹ ਵੀ ਦੋਸ਼ ਲੱਗ ਜਾਂਦਾ ਹੈ ਕਿ ਬਾਰ-ਬਾਰ U-Turn ਲੈਣੇ ਪੈ ਰਹੇ ਨੇ ਜਾਂ ਫੈਸਲੇ ਵਾਪਸ ਲੈਣੇ ਪੈ ਰਹੇ ਨੇ ਕਿ ਸਲਾਹਕਾਰ ਨਹੀਂ ਵਧੀਆ ਮਿਲੇ ਇਹਨਾਂ ਨੂੰ, ਜਿਹੜੇ ਸਲਾਹਕਾਰ ਨੇ ਉਹ ਚੰਗੇ ਨਹੀਂ ਹੈਗੇ, ਜੇ ਚੰਗੀ ਸਲਾਹ ਲਈ ਹੁੰਦੀ ਤਾਂ ਆਹ ਨੌਬਤ ਨਾ ਆਉਂਦੀ, ਇਹ ਦੋਸ਼ ਲਾ ਦਿੰਦੇ ਨੇ।
ਦੇਖੋ, ਸਰਕਾਰ ਦੇ ਜਿੰਨੇ ਕੰਮ ਹੋਏ ਨੇ ਤੁਹਾਡੇ ਸਾਹਮਣੇ ਲੋਕਾਂ ਦੇ ਹਿੱਤ ਦੇ ਹੋਏ ਨੇ। ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ, ਜੇਕਰ ਕੋਈ ਕਿਸੇ ਕਾਰਨ ਕਰਕੇ ਜਿਹੜਾ ਲੋਕਾਂ ਨੂੰ ਨਹੀਂ ਪਸੰਦ ਫੈਸਲਾ ਵਾਪਸ ਕਰ ਲੈਂਦਾ ਤਾਂ ਸਰਕਾਰ ਦੀ ਨਲਾਇਕੀ ਨਹੀਂ, ਇਹ ਸਰਕਾਰ ਦੀ ਲੋਕਾਂ ਪ੍ਰਤੀ ਜਵਾਬਦੇਹੀ ਹੈ। ਇਹ ਅਸੀਂ ਜਵਾਬਦੇਹ ਹੈ ਲੋਕਾਂ ਦੇ ਅਨੁਸਾਰ ਨੇ। U-Turn ਦੀ ਗੱਲ ਨਹੀਂ ਹੈਗੀ, ਗੱਲ ਤਾਂ ਇਹ ਹੈ ਕਿ ਅਸੀਂ ਲੋਕਾਂ ਦੇ ਹਿੱਤ 'ਚ ਫੈਸਲਾ ਕਰਨਾ। ਜਿਹੜਾ ਫੈਸਲਾ ਅਸੀਂ ਕੋਈ ਗਲਤ ਮੈਂ ਕਰ ਲੈਣਾ, ਉਹ ਲੋਕਾਂ ਨੂੰ ਚੰਗਾ ਨਾ ਮੰਨਣ ਤਾਂ ਉਹਨੂੰ ਵਾਪਸ ਲੈਣ 'ਚ ਕੀ ਹਰਜ ਹੈ ਜੀ?